ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਆਪਣੀ ਆਪਦੇ ਫਾਰਮ ਤੋਂ ਆ, ਤੁਹਾਡੇ ਲਈ ਪਹਿਲਣ ਵੈੜ ਲੈ ਕੇ ਆਇਆ। ਐਰਸਹਿਰ ਵੈੜ ਆ, ਪਹਿਲਾ ਸੂਆ ਸੂੰਦੀ ਆ ਬਾਈ ਜੀ। ਸੂਣ ਦੇ ਵਿੱਚ ਇਹਦੇ 7 ਤੋਂ 8 ਦਿਨ ਬਾਕੀ ਪਏ ਆ। ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਆ। ਕਰਮ ਵਾਲੀ ਦਾ ਥਣ ਥੁਣ ਬਹੁਤ ਚੰਗਾ ਲੱਗਿਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ ਤੇ ਪਹਿਲਾ ਸੂਆ ਹੀ ਸੂੰਦੀ ਆ। ਹਾਈਟ ਫੁੱਲ ਆ ਬਾਈ ਜੀ, ਫੇਸ ਬਿਊਟੀ ਚੈੱਕ ਕਰ ਲਓ, ਕੱਦ ਕਾਠ ਵੱਲੋਂ ਓਕੇ ਆ, ਵਜਨ ਵਾਲੀ ਵੈੜ ਹੈਗੀ ਤੇ ਬਾਕੀ ਫਿਟਿੰਗ ਵਾਲਾ ਅਡਰ ਹੈਗਾ। ਤੇ ਹਜੇ ਹਵਾਨੇ ਦੇ ਵਿੱਚ ਦੇਖ ਸਕਦੇ ਆ ਵਲ ਢਿੱਲਾਂ ਬਹੁਤ ਪਈਆਂ ਕਰਮ ਵਾਲੇ ਨੇ। ਸੂਣ ਦੇ ਵਿੱਚ 7 ਤੋਂ 8 ਦਿਨ ਇਹਦੇ ਬਾਕੀ ਪਏ, 7-8 ਦਿਨ ਨੂੰ ਅਡਰ ਇਹਨੇ ਹੋਰ ਵੀ ਬਣਾ ਕੇ ਸੋਹਣਾ ਕਰਮ ਵਾਲੀ ਨੇ ਸੂਣਾ। ਤੇ ਹਾਈਟ ਫੁੱਲ ਆ, ਥਣ ਦਾ ਗੈਪ ਬਹੁਤ ਸੋਹਣਾ ਤੇ ਪ੍ਰਿੰਟ ਬਹੁਤ ਚੰਗਾ ਬਾਈ ਜੀ। ਦੇਖ ਸਕਦੇ ਆ ਫੁੱਲ ਹਾਈਟ 'ਚ ਆ। ਅਡਰ ਦੇਖੋ ਬਹੁਤ ਸੋਹਣਾ, ਥਣ ਨੇੜ ਤੋਂ ਫਿਰ ਚੈੱਕ ਕਰਾ ਦਿੰਨੇ ਆ। ਦੇਖ ਸਕਦੇ ਆ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਅਡਰ ਓਨਾ ਹੀ ਮੂਹਰੇ ਆ, ਓਨਾ ਹੀ ਪਿੱਛੇ ਨੂੰ ਆ। ਬਹੁਤ ਸੋਹਣਾ ਅਡਰ, ਕਰਮ ਵਾਲੀ 7-8 ਦਿਨਾਂ ਨੂੰ ਬਣਾ ਕੇ ਸੂਗੀ। ਹਾਈਟ ਬਣੂਗਾ ਤਾਂ ਐਕਸਟਰਾ ਆਨਰ ਹੀ ਆ, ਹਾਈਟ ਨਾ ਕੋਈ ਛੋਟੀ ਮੰਨੇ, ਤੇ ਰਾਜੀ ਵੀ ਫੁੱਲ ਆ ਗਈ। ਤੇ ਦੁੱਧ ਬਾਈ ਜੀ, ਦੁੱਧ ਦੀ ਗੱਲ ਕਰੀਏ, ਦੁੱਧ 20-22 ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ ਖੁੱਲ੍ਹਾ। ਚੰਗੀ ਵਹਿੜ ਆ ਗਈ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਪਿੰਡ ਹਿੰਮਤਪੁਰਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਸਾਰਿਆਂ ਦਾ ਐਂਡ ਤੱਕ ਤਹਿ ਦਿਲੋਂ ਧੰਨਵਾਦ। ਜਲਦ ਮਿਲਣਾ ਕਿਸੇ ਨਵੀਂ ਵੀਡੀਓ। Thank you very much.